ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਾਉਣ ਲੱਗੇ ਆ ਟਪਕ ਧਾਰ, ਜਿਹੜੀ ਕਿ ਥੱਲੜਲੇ ਸਿਰੇ ਵਾਲੀ। ਤੇ ਚਪਟੀ ਵੇਖਿਓ ਆਪਾਂ ਜੋੜਦੇ। ਪਹਿਲਾਂ ਆਪਾਂ ਦਬਲ ਕੇ ਪਲਸਤਰ ਜਿਹੜਾ ਲਾ ਲਿਆ ਵਾ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੰਗਾ ਲੱਗਾ ਕੰਮ ਤੇ ਜ਼ਰੂਰ ਲਾਈਕ ਸ਼ੇਅਰ ਕਰਿਓ। ਆ ਵੇਖੋ, ਹੁਣ ਆਪਾਂ ਚਪਟੀ ਜਿਹੜੀ ਆ, ਪਲਸਤਰ ਜਿਹੜਾ ਲਾਇਆ ਸੀ ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਜੋੜ ਲਿਆ ਵਾ ਚਪਟੀ ਨੂੰ, ਤਾਂ ਜਿਹੜੀ ਚਪਟੀ ਸਾਡੀ ਧਾਰ ਲਾਉਣ 'ਚ ਆਸਾਨੀ ਨਾਲ। ਆ ਵੇਖੋ, ਸਾਰੇ ਮਿਸਤਰੀ ਵੰਨ ਸੁਵੰਨੇ ਤਰੀਕੇ ਨਾਲ ਕੰਮ ਕਰਦੇ ਆ। ਮੇਰਾ ਤਰੀਕਾ, ਦੋ ਹਜ਼ਾਰ ਅੱਠ ਦੇ ਵਿੱਚ ਮੈਂ ਕੰਮ ਸਿੱਖਣਾ ਸਟਾਰਟ ਕੀਤਾ ਸੀ ਤੇ ਦੋ ਹਜ਼ਾਰ ਅੱਠ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਜਿੰਨੀਆਂ ਵੀ ਧਾਰਾਂ ਮੈਂ ਲਾਉਣਾ ਹੈ ਇਕੱਲਾ ਮੈਂ ਚਪਟੀ ਦੋ, ਮਤਲਬ ਦੋ ਹਜ਼ਾਰ ਅੱਠ ਦੇ ਵਿੱਚ ਸਟਾਰਟਿੰਗ ਸੀ ਮੇਰੀ ਕੰਮ ਦੀ। ਨੌਂ ਦਸ ਦੇ ਦਸ ਦੇ ਵਿੱਚ ਮੈਂ ਜਿਹੜਾ ਪਲਸਤਰ ਕਰਨ ਲੱਗ ਪਿਆ ਸੀ। ਤੇ ਪਲਸਤਰ ਕਰਦੇ ਸਮੇਂ ਮੈਂ ਇਸ ਤਰੀਕੇ ਨਾਲ ਚਪਟੀ ਜਿਹੜੀ ਨਾਲ ਲੱਕ, ਉਦੋਂ ਲੱਕੜ ਦੀਆਂ ਚਪਟੀਆਂ ਹੁੰਦੀਆਂ ਸਾਡੇ ਕੋਲ, ਹੁਣ ਚਲੋ ਅਲਮੂਨੀਅਮ ਦੀਆਂ ਸੌਖੀਆਂ ਜੁੜ ਜਾਂਦੀਆਂ ਵਾ, ਪਰ ਉਦੋਂ ਲੱਕੜ ਦੀਆਂ ਹੁੰਦੀਆਂ, ਥੋੜ੍ਹੀਆਂ ਭਾਰੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਲੱਕੜ ਦੀ ਚਪਟੀ ਭਾਰੀ ਹੁੰਦੀ ਆ। ਤੇ ਉਹ ਮੈਂ ਇਸ ਤਰੀਕੇ ਨਾਲ ਜੋੜ ਕੇ ਇਕੱਲਾ ਹੀ ਧਾਰਾਂ ਲਾਉਂਦਾ ਰਿਹਾ ਵਾਂ। ਤੇ ਚੰਗੀ ਲੱਗੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਓ, ਮੈਂ ਵੀ ਬੜੀ ਮਿਹਨਤ ਕਰਦਾ ਵਾਂ। ਮੈਨੂੰ ਪਤਾ ਵਾ ਤੁਸੀਂ ਚੰਗੀਆਂ ਚੀਜ਼ਾਂ ਵੇਖਣ ਦੇ ਗਾਹਕ ਹੈਗੇ ਜੇ, ਚੰਗੀਆਂ ਚੀਜ਼ਾਂ ਨੂੰ ਲਾਈਕ ਵੀ ਕਰਦੇ ਜੇ। ਮੇਰੀ ਵੀ ਕੋਸ਼ਿਸ਼ ਹੁੰਦੀ ਕੁਝ ਚੰਗਾ ਕਰਕੇ ਵਿਖਾਵਾਂ ਤੁਹਾਨੂੰ, ਤੇ ਸੋ ਮੈਂ ਲੱਗਾ ਰਹਿੰਦਾ ਵਾਂ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆ ਵੇਖੋ, ਆਪਾਂ ਧਾਰ ਜਿਹੜੀ ਆ ਬਿਲਕੁਲ ਸਫਾਈ ਨਾਲ ਬਣਾਤੀ ਆ। ਤੇ ਇਸੇ ਤਰੀਕੇ ਨਾਲ ਆਪਾਂ ਜਿਹੜੀਆਂ ਸਾਈਡਾਂ ਵਾਲੀਆਂ ਧਾਰਾਂ ਵਾਂ, ਵੀਡੀਓ ਲੰਮੀ ਹੋ ਜਾਂਦੀ ਇਸ ਕਰਕੇ ਸਾਈਡਾਂ ਵਾਲੀਆਂ ਧਾਰਾਂ ਦੀ ਨਹੀਂ, ਇਸੇ ਤਰੀਕੇ ਨਾਲ ਆਪਾਂ ਸਾਈਡਾਂ ਵਾਲੀਆਂ ਵੀ ਧਾਰਾਂ ਲਾਉਣੇ ਆ। ਆ ਵੇਖ ਸਕਦੇ ਤੁਸੀਂ ਲਾਈਆਂ ਧਾਰਾਂ ਹੈਂ। ਧੰਨਵਾਦ, ਸ਼ੇਅਰ ਕਰ ਦਿਓ।